ਅੱਜ ਉਨੱਤੀ ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਜਿਵੇਂ ਉਮੀਦ ਸੀਗੀ, ਮੌਸਮ ਅੱਜ ਬਹੁਤੇ ਖੇਤਰਾਂ ਦੇ ਵਿੱਚ ਉਸੇ ਤਰ੍ਹਾਂ ਹੀ ਰਿਹਾ। ਸਵੇਰ ਵੇਲੇ ਬਹੁਤ ਖੇਤਰਾਂ ਦੇ ਵਿੱਚ ਅੱਜ ਮੀਂਹ ਪਿਆ, ਖਾਸ ਕਰਕੇ ਹੁਸ਼ਿਆਰਪੁਰ ਦੇ ਇਲਾਕੇ, ਅਨੰਦਪੁਰ ਸਾਹਿਬ, ਰੋਪੜ, ਕੁਝ ਕੁ ਖੇਤਰ ਮੋਹਾਲੀ ਦੇ, ਕੁਝ ਕੁ ਨਵਾਂ ਸ਼ਹਿਰ, ਬੰਗਾ, ਇਹਨਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਦਰਜ ਕੀਤਾ ਗਿਆ। ਅਤੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਦੀ ਗੱਲ ਕਰੀਏ ਤਾਂ ਜਲੰਧਰ ਜ਼ਿਲ੍ਹੇ ਦੇ ਕੁਝ ਕੁ ਇਲਾਕੇ, ਕਪੂਰਥਲੇ ਜ਼ਿਲ੍ਹੇ ਦੇ ਕੁਝ ਕੁ ਇਲਾਕੇ, ਗੁਰਦਾਸਪੁਰ, ਪਠਾਨਕੋਟ ਟੁੱਟਵੇਂ ਤੌਰ 'ਤੇ ਸਵੇਰ ਵੇਲੇ ਮੀਂਹ ਦਰਜ ਕੀਤਾ ਗਿਆ। ਦੁਪਹਿਰ ਤੋਂ ਬਾਅਦ ਮੁਕਤਸਰ, ਬਠਿੰਡਾ, ਮਾਨਸੇ ਦੇ ਕੁਝ ਕੁ ਇਲਾਕੇ ਜਾਂ ਫਿਰੋਜ਼ਪੁਰ ਦੇ ਕੁਝ ਕੁਝ ਕੁ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲੱਗੇ। ਬੱਦਲਵਾਈ ਲਗਾਤਾਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਅਤੇ ਕੱਲ੍ਹ ਨੂੰ ਵੀ ਮੌਸਮ ਇਸੇ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈ। ਹੁਣ ਸ਼ਾਮ ਵੇਲੇ ਦਾ ਕੁਝ ਖਾਸ ਮੀਂਹਾਂ ਦੀ ਸੰਭਾਵਨਾ ਨਹੀਂ ਹੈ। ਗਰਮੀ ਅਤੇ ਹੁਮਸ ਤੋਂ ਲਗਾਤਾਰ ਰਾਹਤ ਬਣੀ ਹੋਈ ਹੈ। ਅੱਜ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲ ਫਿਰ ਐਕਟਿਵ ਹੋਣਗੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਇੱਕ ਵਾਰ ਫਿਰ ਮੀਂਹ ਹਨੇਰੀ ਦਾ ਦੌਰ ਤੁਹਾਨੂੰ ਦੇਖਣ ਨੂੰ ਮਿਲੇਗਾ, ਖਾਸ ਕਰਕੇ ਪੁਆਧ ਖੇਤਰ, ਉਹਦੇ ਵਿੱਚ ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਖੇਤਰਾਂ ਦੇ ਆਸ-ਪਾਸ ਵੀ ਅੱਜ ਵਧੀਆ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਜਗ੍ਹਾ ਦੇਖਣ ਨੂੰ ਮਿਲੀਆਂ। ਕੱਲ੍ਹ ਨੂੰ ਵੀ ਇਹਨਾਂ ਖੇਤਰਾਂ ਦੇ ਵਿੱਚ ਕਈ ਜਗ੍ਹਾ ਹਲਕੇ ਤੋਂ ਦਰਮਿਆਨਾ ਤੇ ਕਿਤੇ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਇਲਾਵਾ ਮਾਝੇ ਦੇ ਵੀ, ਦੁਆਬੇ ਦੇ ਵੀ ਅਤੇ ਪੱਛਮੀ ਮਾਲਵੇ ਦੇ ਵਿੱਚ ਵੀ ਟੁੱਟਵੇਂ ਤੌਰ 'ਤੇ ਮੀਂਹ ਕੱਲ੍ਹ ਨੂੰ ਵੀ ਪੈਂਦਾ ਹੋਇਆ ਸਵੇਰ ਤੜਕ।